ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਸਲਾਈਆਂ ਦਾ ਡਿਜ਼ਾਈਨ ਹੈ ਤੇ 6-6 ਧਾਗਿਆਂ ਦਾ ਡਿਜ਼ਾਈਨ ਹੈ। ਕਿੰਨੇ ਵੀ ਤੁਸੀਂ ਧਾਗੇ ਲੈਣੇ ਆ, 6-6 ਦੇ ਹਿਸਾਬ ਨਾਲ ਰੱਖ ਕੇ ਦੋ ਧਾਗੇ ਐਕਸਟਰਾ ਰੱਖਣੇ ਆ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਸਿੱਧੀ ਸਾਈਡ ਤੋਂ ਇਹ ਸ਼ੁਰੂ ਹੁੰਦਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਦੋ ਧਾਗੇ ਉਲਟੇ ਬਣਾਵਾਂਗੇ, ਫਿਰ ਧਾਗਾ ਆਪਾਂ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਕੀ ਕਰਾਂਗੇ, ਦੋ ਧਾਗੇ ਉਤਾਰਾਂਗੇ, ਉਤਾਰ ਕੇ ਇਹਨਾਂ ਦੀ ਜਗ੍ਹਾ ਚੇਂਜ ਕਰਨੀ ਆ। ਪਹਿਲਾਂ ਪਿੱਛੋਂ ਦੀ ਸਿਲਾਈ ਲਿਆਉਣੀ ਆ, ਪਹਿਲਾ ਧਾਗਾ ਪਿੱਛੇ ਲੈ ਜਾਂਗੇ, ਜਿਹੜਾ ਦੂਜਾ ਸੀ ਉਹਨੂੰ ਅੱਗੇ ਲਿਆਵਾਂਗੇ। ਹੁਣ ਆਪਾਂ ਪਿੱਛੋਂ ਦੀ ਸਿਲਾਈ ਕੀਤੀ ਆ, ਜਿਹੜੇ ਆਪਾਂ ਚਾਰ ਕੁੰਡੇ ਉਲਟਾਉਣੇ ਨੇ ਤੇ ਇਹਦੇ ਆਪਾਂ ਇਹ ਸਿਲਾਈ ਆਪਾਂ ਅੱਗੋਂ ਦੀ ਕਰਨੀ ਆ ਇਸ ਤਰ੍ਹਾਂ। ਜਿਹੜਾ ਇਹ ਮੂਹਰਲਾ ਸੀ ਉਹਨੂੰ ਪਿੱਛੇ ਲੈ ਗਏ, ਜਿਹੜਾ ਇੱਧਰ ਆ ਸੀ ਉਧਰ ਲੈ ਗਏ। ਬਸ ਕੁੰਡੇ ਉਲਟਾਉਣੀ ਆ, ਬੁਣਨੇ ਸਿੱਧੇ ਸਿੱਧੇ ਨੇ ਬੈਕ ਸਾਈਡ ਤੋਂ। ਇੱਥੇ ਤੱਕ ਆਪਣਾ ਪੂਰਾ ਹੋ ਗਿਆ। ਹੁਣ ਆਪਾਂ ਰਿਪੀਟ ਕਰਨਾ, ਦੋ ਉਲਟੇ ਕੁੰਡੇ ਕੱਢਾਂਗੇ ਬੈਕ ਸਾਈਡ ਤੋਂ ਸਿਲਾਈ 'ਚ, ਇਹਨੂੰ ਇੱਧਰ ਕਰ ਲਾਂਗੇ, ਇਹਨੂੰ ਦੂਜੇ ਨੂੰ ਮੂਹਰੇ ਲੈ ਜਾਂਗੇ, ਬੁਣਾਂਗੇ ਸਿੱਧੇ ਸਿੱਧੀ, ਬੈਕ ਸਾਈਡ ਤੋਂ ਹੀ ਬੁਣਨਾ। ਤੇ ਫਿਰ ਦੋ ਧਾਗੇ ਕੱਢਾਂਗੇ, ਇਹਨਾਂ ਨੂੰ ਇਸ ਤਰ੍ਹਾਂ ਹੀ ਮੂਹਰਲੇ ਨੂੰ ਇੱਧਰ ਲਿਆਵਾਂਗੇ, ਜਗ੍ਹਾ ਚੇਂਜ ਕਰਨੀ ਆ, ਬੁਣਨੇ ਸਿੱਧੇ ਸਿੱਧੀ ਆ। ਫੇਰ ਦੁਬਾਰਾ ਦੋ ਉਲਟੇ, ਧਾਗਾ ਬੈਕ ਸਾਈਡ, ਦੋ ਕੁੰਡੇ ਕੱਢਾਂਗੇ, ਪਹਿਲਾ ਧਾਗੇ ਨੂੰ ਇਸ ਤਰ੍ਹਾਂ ਕਰਾਂਗੇ, ਦੂਜੇ ਨੂੰ ਅੱਗੇ ਲੈ ਜਾਂਗੇ। ਇਹ ਹੁਣ ਆਪਾਂ ਸਿਲਾਈ ਪਿੱਛੋਂ ਦੀ ਕਰੀ ਆ, ਜਦੋਂ ਆਪਾਂ ਦੂਜੀ ਵਾਰ ਕੱਢਦੇ ਆ, ਹੁਣ ਆਪਾਂ ਅੱਗੋਂ ਦੀ ਕਰਾਂਗੇ ਇਸ ਤਰ੍ਹਾਂ। ਅੱਗੋਂ ਦੀ ਸਿਲਾਈ ਕੱਢ ਕੇ ਫਿਰ ਇਸ ਤੇ ਚੜਾ ਕੇ ਬੁਣਨੇ ਆਪਾਂ ਨੇ ਉਸ ਤਰ੍ਹਾਂ ਹੀ ਆ, ਦੋ ਦਾ ਇਸ ਤਰ੍ਹਾਂ ਦੋਨਾਂ ਨੂੰ। ਹੁਣ ਆਪਾਂ ਦੋ ਉਲਟੇ ਤੇ ਲਾਸਟ ਵਾਲਾ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਆਪਣਾ ਇਹ ਇਸ ਤਰ੍ਹਾਂ ਬਣੂਗਾ। ਜਿਹੜੇ ਆਪਾਂ ਉਧਰ ਉਲਟੇ ਬੁਣਦੇ ਉਹਨਾਂ ਨੂੰ ਸਿੱਧੇ ਬੁਣਾਂਗੇ, ਜਿਹੜੇ ਡਿਜ਼ਾਈਨ ਵਾਲੇ ਨੇ ਉਹਨਾਂ ਨੂੰ ਉਲਟੇ ਬਣਾਵਾਂਗੇ ਇਸ ਤਰ੍ਹਾਂ। ਇਹ ਲਾਸਟ ਤੇ ਤਿੰਨ ਸੀਗੇ, ਜਿਹਨੂੰ ਨੇ ਡਿਜ਼ਾਈਨ ਵਾਲੇ ਚਾਰ ਸੀ, ਇਹਨਾਂ ਨੂੰ ਆਪਾਂ ਉਲਟੇ ਬਣਾ ਲਾਂਗੇ। ਰਿਪੀਟ ਡਿਜ਼ਾਈਨ ਆ ਤੇ ਇੱਕ ਵਾਰ ਆਪਾਂ ਜਿੰਨੇ ਜਿਹੜੇ ਵੀ ਪ੍ਰੋਜੈਕਟ ਤੇ ਰੱਖ ਲਿਆ ਉਸ ਤਰ੍ਹਾਂ ਹੀ ਸਿੱਧਾ ਸਿੱਧਾ ਹੀ ਚੱਲੀ ਜਾਊਗਾ, ਜਗ੍ਹਾ ਨਹੀਂ ਚੇਂਜ ਕਰਨੀ ਇਹਦੀ, ਇਸੇ ਤਰ੍ਹਾਂ ਹੀ ਇਹ ਚੱਲੀ ਜਾਊਗਾ। ਚਾਰ ਉਲਟੇ ਡਿਜ਼ਾਈਨ ਵਾਲੇ, ਜਿਹੜੇ ਆਪਾਂ ਉੱਧਰ ਦੋ ਉਲਟੇ ਬੁਣੇ ਸੀ ਉਹਨਾਂ ਨੂੰ ਇੱਧਰ ਸਿੱਧੇ ਬੁਣਾਂਗੇ, ਦੋ ਸਿੱਧੇ। ਬੈਕ ਸਾਈਡ ਕੋਈ ਵੀ ਸਿਲਾਈ ਸਿੱਧੀ ਨਹੀਂ ਲੰਘਣੀ, ਉਹ ਹਰ ਵਾਰ ਇਸੇ ਤਰ੍ਹਾਂ ਹੀ ਆਊਗੀ। ਇਸ ਤਰ੍ਹਾਂ ਆਪਾਂ ਨੂੰ ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਆ ਤੇ ਜੈਕਟ ਬਣ ਕੇ ਬਹੁਤ ਘੈਂਟ ਲੱਗਦੀ ਆ, ਬਣਾ ਕੇ ਜ਼ਰੂਰ ਵੇਖਿਓ। ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬੁਣਾਂਗੇ। ਇਹ ਆਪਣੀ ਤੀਜੀ ਸਿਲਾਈ ਆ। ਜਿਹੜੇ ਹੁਣ ਆਪਾਂ ਇੱਥੇ ਡਿਜ਼ਾਈਨ ਪਾਇਆ ਸੀ ਚਾਰ ਧਾਗਿਆਂ 'ਚ, ਉਹਨਾਂ ਨੂੰ ਆਪਾਂ ਹੁਣ ਸਿਰਫ ਸਿੱਧੀ ਬਣਾਵਾਂਗੇ ਚਾਰ, 1 2 3 4। ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਫੇਰ ਆਪਾਂ ਜਿਹੜੇ ਚਾਰ ਡਿਜ਼ਾਈਨ ਪਾਏ ਤੀ, ਚਾਰ ਸਿੱਧੇ, ਫੇਰ ਧਾਗਾ ਆਪਣੀ ਸਾਈਡ, ਦੋ ਉਲਟੇ। ਇਹਨਾਂ ਚਾਰ ਤੇ ਇੱਕ ਵਾਰ ਇਹ ਧਾਗੇ ਉਲਟਾ ਕੇ ਚੜਾਇਆ ਜਾਂਦਾ, ਇੱਕ ਵਾਰ ਇਹ ਇਸ ਤਰ੍ਹਾਂ ਸਿੱਧਾ ਬੁਣਿਆ ਜਾਂਦਾ ਗਾ। ਚਾਰ ਸਿੱਧੇ, ਆਪਾਂ ਨੇ ਸਾਈਡਾਂ ਤੇ ਤਿੰਨ ਤਿੰਨ ਰੱਖੇ ਹੋਏ ਆ ਉਲਟੇ, ਵੈਸੇ ਆਪਾਂ ਦੋ ਦੋ ਪਾਉਣੇ ਆ। ਇਸ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਬੁਣ ਲਾਂਗੇ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ, ਲਾਸਟ ਸਿਲਾਈ ਹੈ ਇਹਦੀ। ਇਹ ਆਪਾਂ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਬੁਣੀ ਸੀ। ਬੈਕ ਸਾਈਡ ਵਾਲੀ ਹਰ ਸਿਲਾਈ ਇਸੇ ਤਰ੍ਹਾਂ ਲੰਘੂ। ਜਿਹੜੇ ਉਧਰ ਉਲਟੇ ਬੁਣੇ ਹੋਏ ਆ ਉਹ ਇੱਧਰ ਸਿੱਧੇ ਬੁਣੇ ਜਾਣਗੇ, ਜਿਨ੍ਹਾਂ ਤੇ ਡਿਜ਼ਾਈਨ ਹੈ ਸਿੱਧੇ ਬੁਣੇ ਹੋਏ ਆ ਉਹ ਉਲਟੇ ਬੁਣੇ ਜਾਣਗੇ। ਚਾਰ ਚਾਰ ਧਾਗੇ ਉਲਟੇ, ਦੋ ਸਿੱਧੇ, ਬੈਕ ਸਾਈਡ ਇਹਦੀ ਇਸ ਤਰ੍ਹਾਂ ਹੀ ਬਣ ਕੇ ਆਊਗੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀ ਵੀ ਵੀਡੀਓ ਵੇਖਦੇ ਹੋ ਉਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਉਹਨੂੰ ਦੁਬਾਰਾ ਪਾਓ, ਤਾਂ ਅਸੀਂ ਉਹ ਵੀਡੀਓ ਕੱਲ੍ਹ ਅਪਲੋਡ ਕੀਤੀ ਸੀ। ਬਸ ਉਹਦੀ ਥੋੜ੍ਹੀ ਜਿਹੀ ਆਪਾਂ ਡਿਜ਼ਾਈਨਿੰਗ ਚੇਂਜ ਕੀਤੀ ਆ, ਡਿਜ਼ਾਈਨ ਸੇਮ ਹੀ ਆ, ਉਹਦੀਆਂ ਸਿਲਾਈਆਂ ਵੱਧ ਪਾਈਆਂ ਨੇ। ਉਸ ਵੀਡੀਓ ਨੂੰ ਜਾ ਕੇ ਵੇਖ ਸਕਦੇ ਹੋ। ਇਸ ਤਰ੍ਹਾਂ ਇਹ ਆਪਣਾ ਚਾਰ ਸਿਲਾਈਆਂ ਦਾ ਪੂਰਾ ਹੋ ਗਿਆ ਡਿਜ਼ਾਈਨ। ਹੁਣ ਆਪਾਂ ਦੁਬਾਰੇ ਫਿਰ ਉਸ ਤਰ੍ਹਾਂ ਹੀ ਕਰ ਲਾਂਗੇ, ਚਾਰ ਤੱਕ ਕੁੰਡੇ ਦੋ ਦੋ ਕੱਢ ਕੇ ਉਹਨਾਂ ਨੂੰ ਉਲਟਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।